ਸਤਿ ਸ਼੍ਰੀ ਅਕਾਲ ਜੀ, ਮੈਂ ਜਗਰੂਪ ਸਿੰਘ ਸੋਹੀ ਤੇ ਤੁਸੀਂ ਸਾਡੇ ਨਾਲ ਜੁੜੇ ਹੋ Daily Jagraon News ਦੇ ਨਾਲ। ਸੋ ਨਿਕਲੇ ਜੀ ਸਵੇਰ ਸਵੇਰ ਪਿੰਡ ਸੋਹੀਆਂ ਤੋਂ। ਸੋਹੀਆਂ ਪਿੰਡ ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਦਾ ਨਾਲ ਲੱਗਦਾ ਪਿੰਡ ਆ ਜੀ। ਸੋ ਬਾਹਰ ਪਿੰਡ ਦੀ ਰੋਡ ਤੇ ਅਸੀਂ ਜੀਟੀ ਰੋਡ ਤੇ ਸਿੱਧਾ ਚੜ੍ਹ ਰਹੇ ਹਾਂ। ਸੋ ਤੁਹਾਨੂੰ ਚੀਜ਼ ਦਿਖਾਉਣੀ ਆ ਦੋਸਤੋ, ਅਸੀਂ ਰੌਲਾ ਪਾਉਂਦੇ ਆ ਬਈ ਵਾਤਾਵਰਨ ਸੰਭਾਲੋ, ਵਾਤਾਵਰਨ ਬਚਾਓ। ਸੋ ਤੁਹਾਨੂੰ ਦਿਖਾਉਂਦੇ ਆ ਇਹ ਰੋਡ ਦੇ ਉੱਤੇ ਅਨੇਕਾਂ ਹੀ ਦਰਖਤ ਲੱਗੇ ਹੋਏ ਆ, ਜਿਹੜੀ ਕਿ ਸਰਕਾਰ ਲਈ ਵੀ ਲਾਏ ਹੋਏ ਆ ਤੇ ਕੁਝ ਪਿੰਡ ਵਾਸੀਆਂ ਲਈ ਵੀ ਲਾਏ ਹੋਏ ਆ। ਪਿੰਡ ਦੇ ਬਾਹਰ ਖੁੱਲ ਰਹੀਆਂ ਵੱਡੀਆਂ ਵੱਡੀਆਂ ਫੈਕਟਰੀਆਂ। ਸੋ ਤੁਸੀਂ ਦੇਖ ਸਕਦੇ ਹੋ ਪਿੰਡ ਦੇ ਬਾਹਰ ਦੀਆਂ ਤਸਵੀਰਾਂ ਜਿਹੜੀਆਂ ਬਿਲਕੁਲ ਪਿੰਡ ਤੋਂ ਇੱਕ ਕਿਲੋਮੀਟਰ ਦੀ ਦੂਰੀ ਤੇ ਆ। ਇਹ ਸਾਰੀਆਂ ਫੈਕਟਰੀਆਂ ਜਿਹੜੀਆਂ ਬਣੀਆਂ ਹੋਈਆਂ ਪਿੰਡ ਦੇ ਬਾਹਰ ਬਣੀਆਂ ਹੋਈਆਂ ਤੇ ਪਿੰਡ ਦੇ ਬਾਹਰ ਨਾਲ ਇਹ ਦਰਖਤ ਵੀ ਲੱਗੇ ਹੋਏ ਆ, ਪਿੰਡ ਦੇ ਨਾਲ ਨਾਲ ਇਹ ਦਰਖਤ ਲੱਗੇ ਹੋਏ ਆ। ਸੋ ਮੇਨ ਚੀਜ਼ ਜਿਹੜੀ ਤੁਹਾਨੂੰ ਦਿਖਾਉਣੀ ਆ, ਇਹ ਆ ਵੀ ਜਿਹੜੀ ਫੈਕਟਰੀ ਲੱਗੀ ਆ, ਇਹ ਵੀ ਮਣਾ ਮੂੰਹੀ ਕੈਮੀਕਲ ਵਾਲਾ ਧੂੰਆਂ, ਜਿਹੜੀ ਇਹ ਲੁੱਕ ਫੈਕਟਰੀ ਲੱਗੀ ਆ, ਇਹ ਵੀ ਪਿੰਡ ਦੇ ਵਿੱਚ ਬਿਲਕੁਲ ਪਿੰਡ ਦੇ ਨਾਲ ਨਾਲ ਲੱਗੀ ਹੋਈ ਆ, ਪਰ ਕੋਈ ਵੀ ਇਸ ਸੰਬੰਧ ਵਿੱਚ, ਪੋਲਿਊਸ਼ਨ ਦੇ ਸੰਬੰਧ ਵਿੱਚ ਬੋਲ ਨਹੀਂ ਰਿਹਾ ਵਾ। ਚਲੋ ਠੀਕ ਆ, ਇਹਨਾਂ ਨੇ ਟਰਮ ਐਂਡ ਕੰਡੀਸ਼ਨ ਪੂਰੀਆਂ ਕੀਤੀਆਂ ਹੋਣੀਆਂ ਆਪਦੀਆਂ ਫੈਕਟਰੀ ਲਾਉਣ ਵਾਸਤੇ। ਸੋ ਪਰ ਪੋਲਿਊਸ਼ਨ ਤਾਂ ਪਿੰਡ ਵਾਸੀਆਂ ਨੂੰ ਓਨਾ ਹੀ ਮਿਲ ਰਿਹਾ ਵਾ। ਸੋ ਇੱਕ ਇਹ ਜਿਹੜੀ ਸਾਹਮਣੇ ਫੈਕਟਰੀ ਲੱਗੀ ਹੋਈ ਆ, ਇਸ ਫੈਕਟਰੀ ਦੀ ਦਾਸਤਾਨ ਤੁਹਾਨੂੰ ਸੁਣਾਉਂਦੇ ਆ। ਇਹ ਦੇਖੋ ਪਿੰਡ ਦੇ ਬਾਹਰ ਬਾਹਰ ਬਿਲਕੁਲ ਆਹ ਮੇਨ ਆ ਗਈ ਲੁੱਕ ਫੈਕਟਰੀ। ਲੁੱਕ ਫੈਕਟਰੀ ਤੋਂ ਬਾਅਦ ਜੇ ਪਾਈਪ ਫੈਕਟਰੀ ਆ, ਪਾਈਪ ਫੈਕਟਰੀ ਤੋਂ ਬਾਅਦ ਚ ਬਿਲਕੁਲ ਖੱਬੇ ਪਾਸੇ ਇੱਕ ਨਵੀਂ ਫੈਕਟਰੀ ਬਣ ਰਹੀ ਆ, ਪਤਾ ਨਹੀਂ ਕਿਹਦੀ ਆ ਕਿਹਦੀ ਨਹੀਂ। ਸੋ ਇਹ ਫੈਕਟਰੀ ਦੇ ਬਾਹਰ ਦਸ ਦਰਖਤ ਲੱਗੇ ਸੀਗੇ, ਜਿਹੜੀ ਇਹਨਾਂ ਦੇ ਬਿਲਕੁਲ ਕਾਰਨਰ ਤੇ ਉੱਤੇ ਮੂਹਰੇ ਫਰੰਟ ਤੇ ਆਉਂਦੇ ਸੀਗੇ। ਦਸ ਦਰਖਤਾਂ ਦੇ ਵਿੱਚੋਂ ਕੁਛ ਕੱਲ ਇਹਨਾਂ ਨੇ ਇੱਥੇ ਬੱਟੇ ਸਿੱਟੇ। ਬੱਟੇ ਸਿੱਟਣ ਤੋਂ ਬਾਅਦ ਚ ਵੀਹ ਵੀਹ ਸਾਲ ਤੋਂ ਹੋਏ ਹੋਏ ਦਰਖਤ ਇੱਕ ਮਿੰਟ ਦੇ ਵਿੱਚ ਇਹਨਾਂ ਨੇ ਢਹਿ ਢੇਰੀ ਕਰਤੇ ਆ। ਸੋ ਕੀ ਅਸੀਂ ਆਪਾਂ ਵਾਤਾਵਰਨ ਬਚਾਉਣ ਦੀਆਂ ਗੱਲਾਂ ਕਰਦੇ ਹਾਂ, ਵੱਡੀਆਂ ਵੱਡੀਆਂ ਸ਼ੇਖੀਆਂ ਮਾਰਦੇ ਹਾਂ, ਅਸੀਂ ਚਾਰ ਇੱਕ ਦਰਖਤ ਦਾ ਬਚਾ ਨਹੀਂ ਸਕੇ, ਕੀ ਅਸੀਂ ਵਾਤਾਵਰਨ ਨੂੰ ਬਚਾ ਲਾਂਗੇ? ਸੋ ਬਾਹਰ ਤੁਹਾਨੂੰ ਆ ਕੇ ਤਸਵੀਰਾਂ ਦਿਖਾਉਂਦੇ ਆ। ਸੋ ਸਾਹਮਣੇ ਜਿਹੜੀ ਰੋਡ ਤੁਸੀਂ ਦੇਖ ਸਕਦੇ ਹੋ, ਸਾਹਮਣੇ ਰੇਲਵੇ ਫਾਟਕ ਆ। ਸੋ ਇਹ ਜ਼ਮੀਨਾਂ ਨਾਲ ਲੱਗਦੀਆਂ ਫੈਕਟਰੀਆਂ ਵਾ। ਫੈਕਟਰੀ ਦੇ ਬਾਹਰ ਇੱਥੇ ਚਾਰ ਦਰਖਤ ਬਿਲਕੁਲ ਬਹੁਤ ਵੱਡੇ ਵੱਡੇ ਦਰਖਤ ਲੱਗੇ ਸੀਗੇ, ਜਿਹੜੇ ਕਿ ਇਹ ਬੱਟੇ ਸਿੱਟੇ ਆ ਕਿਸੇ ਫੈਕਟਰੀ ਵਾਲੇ ਨੇ। ਬੱਟਿਆਂ ਦੇ ਉੱਤੋਂ ਤੁਸੀਂ ਦੇਖ ਸਕਦੇ ਹੋ ਥੱਲੇ ਬਿਲਕੁਲ ਦਰਖਤ ਆ ਗਏ ਆ। ਇਹ ਇਹ ਨਹੀਂ ਹੋ ਸਕਦਾ ਵੀ ਕਿਸੇ ਨੇ ਮਤਲਬ ਜਾਣਬੁੱਝ ਕੇ ਨਾ ਕੀਤੇ ਹੋਣ। ਸਾਹਮਣੇ ਫੈਕਟਰੀ ਬਣੀ ਹੋਈ ਆ, ਫੈਕਟਰੀ ਦੇ ਬਾਅਦ ਕਮਰੇ ਬਣੇ ਹੋਏ ਆ। ਸੋ ਇਹਨਾਂ ਨੂੰ ਤਾਂ ਚਾਹੀਦਾ ਸੀਗਾ ਇਹਦੀ ਹੋਰ ਦੇਖਭਾਲ ਕਰਦੇ, ਹੋਰ ਦੇਖਭਾਲ ਕਰਨ ਤੋਂ ਨਾਲ ਨਾਲ ਉਹਨਾਂ ਨੂੰ ਠੰਡਕ ਮਹਿਸੂਸ ਹੁੰਦੀ, ਠੰਡੇ ਜਗ੍ਹਾ 'ਤੇ ਰਹਿੰਦੇ ਜਿਹੜੇ ਬਾਹਰ ਗਰਮੀ 'ਚ ਰਹਿਣੇ ਸੀਗੇ। ਪਰ ਇਹਨਾਂ ਨੇ ਇਹ ਚੀਜ਼ ਮੁਨਾਸਬ ਨਹੀਂ ਸਮਝੀ, ਦਰਖਤ ਤੋੜ ਕੇ ਪੱਟ ਕੇ ਬਾਹਰ ਮਾਰੇ ਗਏ। ਸੋ ਇਹ ਵੀ ਆਪਾਂ ਕਹਿ ਨਹੀਂ ਸਕਦੇ ਵੀ ਇਹ ਹਵਾ ਦੇ ਨਾਲ ਡਿੱਗੇ ਹੋਏ ਆ। ਕਿਸੇ ਵਾਹਨ ਦੇ ਨਾਲ ਤੇਜ਼ ਟੱਕਰ ਮਾਰਨ ਤੋਂ ਬਾਅਦ 'ਚ ਪਿਲਕਣ ਦੇ ਦਰਖਤ, ਡੇਕਾਂ ਤੇ ਟਾਹਲੀਆਂ ਦੋ ਢਹਿ ਢੇਰੀ ਕੀਤੀਆਂ ਗਈਆਂ। ਬਿਲਕੁਲ ਰੋਡ ਦੇ ਉੱਤੇ ਬੱਟੇ ਸਿੱਟੇ ਹੋਏ ਆ। ਇਸ ਤੋਂ ਬਾਅਦ ਫੈਕਟਰੀ ਦੇ ਵਿੱਚ ਇਹਨਾਂ ਨੇ ਹਜੇ ਕੰਮ ਕਾਰ ਸ਼ੁਰੂ ਕਰਨਾ ਵਾ ਤੇ ਇਸ ਫੈਕਟਰੀ ਨੇ ਉਜਾੜਾ ਪਾਉਣਾ ਹੁਣੀ ਸ਼ੁਰੂ ਕਰਤਾ। ਸੋ ਦੇਖ ਸਕਦੇ ਹੋ ਤੁਸੀਂ ਪਿੰਡ ਸੋਹੀਆਂ ਦੀਆਂ ਤਸਵੀਰਾਂ। ਪਹਿਲਾਂ ਤਾਂ ਪਿਛਲੇ ਪਾਸੇ ਮਿੱਟੀ ਚੱਕੀ ਗਈ ਹੈ ਦਰਖਤਾਂ ਦੇ, ਕਿਉਂਕਿ ਜੇ ਦਰਖਤਾਂ ਦੇ ਪਿਛਲੇ ਪਾਸੇ ਮਿੱਟੀ ਚੱਕੀ ਹੋਊਗੀ ਤੇ ਦਰਖਤ ਆਪਦੇ ਆਪ ਹੀ ਹਵਾ ਦੇ ਨਾਲ ਜਾਂ ਮੀਂਹ ਦੇ ਨਾਲ, ਪਾਣੀ ਦੇ ਨਾਲ ਇੱਕ ਪਾਸੇ ਨੂੰ ਉੱਲਰ ਕੇ ਡਿੱਗ ਪੈਣ। ਸੋ ਮੇਨ ਮਕਸਦ ਸੀ ਤੋੜਨ ਦਾ। ਸੋ ਚਾਰ ਵੱਡੇ ਵੱਡੇ ਦਰਖਤ ਇਸ ਫੈਕਟਰੀ ਦੀ ਭੇਟ ਚੜ੍ਹੇ ਹੋਏ ਆ, ਪਰ ਨਾ ਤਾਂ ਕਿਸੇ ਪੁਲਿਸ ਪ੍ਰਸ਼ਾਸਨ ਜਿਹੜੀ ਆ ਵਾਤਾਵਰਨ ਪ੍ਰੇਮੀ ਨੇ ਕਿਸੇ ਨੇ ਹਾਅ ਦਾ ਨਾਅਰਾ ਮਾਰਨਾ ਵਾ। ਵਾਤਾਵਰਨ ਪ੍ਰੇਮੀ ਵੀ ਠੀਕ ਆ, ਸਾਰਿਆਂ ਨਾਲ ਪਿਆਰ ਹੈਗਾ ਉਹਨਾਂ ਦਾ, ਵਾਤਾਵਰਨ ਪ੍ਰੇਮੀ ਦੇ ਨਾਅਰੇ ਜ਼ਰੂਰ ਲੱਗਦੇ ਆ, ਪਰ ਇਸ ਮੁੱਦੇ 'ਤੇ ਕੋਈ ਵੀ ਕਿਸੇ ਕਾਰਵਾਈ ਨੂੰ ਲੈ ਕੇ ਕੋਈ ਵੀ ਮੰਗ ਨਹੀਂ ਕਰਦਾ ਵਾ। ਸੋ ਜਿਹਦਾ ਸਾਰਿਆਂ ਨਾਲ ਪਿਆਰ ਹੋਵੇ, ਉਹ ਉਹਦਾ ਮਤਲਬ ਉਹ ਉਸ ਜਗ੍ਹਾ 'ਤੇ ਨਹੀਂ ਬੋਲਿਆ ਜਿੱਥੇ ਕਿ ਉਹਨੂੰ ਬੋਲਣਾ ਚਾਹੀਦਾ ਸੀਗਾ। ਸੋ ਅਸੀਂ ਜਿਹੜੀ ਸੱਚਾਈ ਆ, ਸੱਚਾਈ ਤੁਹਾਡੇ ਸਾਹਮਣੇ ਪੇਸ਼ ਕਰ ਰਹੇ ਹਾਂ। ਪਿੰਡ ਸੋਹੀਆਂ ਦੇ ਤਸਵੀਰਾਂ, ਨਵੀਂ ਫੈਕਟਰੀ ਦੇ ਭੇਟ ਚੜ੍ਹੀਆਂ ਇਹ ਚਾਰ ਦਰਖਤ। ਇਸ ਤੋਂ ਬਾਅਦ ਇਸ ਫੈਕਟਰੀ 'ਚ ਕੀ ਬਣਨਾ ਕੀ ਨਹੀਂ, ਨਾ ਤਾਂ ਪਿੰਡ ਦੀ ਸੋਹੀਆਂ ਦੀ ਪੰਚਾਇਤ ਨੇ ਕਿਸੇ ਨੇ ਆ ਕੇ ਪੁੱਛਣਾ ਵਾ ਇਹਨਾਂ ਨੂੰ, ਤੇ ਨਾ ਹੀ ਕਿਸੇ ਪ੍ਰਸ਼ਾਸਨ ਨੇ ਪੁੱਛਣਾ ਵਾ। ਸੋ ਟਰਮ ਐਂਡ ਕੰਡੀਸ਼ਨ ਹੁੰਦੀਆਂ ਵਾ ਵੀ ਤੁਸੀਂ ਆਪਣੀ ਜਗ੍ਹਾ ਦੇ ਉੱਤੇ ਜਦੋਂ ਫੈਕਟਰੀ ਲਾਉਂਦੇ ਆ, ਉਹਦੇ ਵਿੱਚ ਅੰਦਰਲੇ ਪਾਸੇ ਕਿੰਨੇ ਦਰਖਤ ਲਾਏ ਹੋਏ ਆ। ਗ੍ਰੀਨ ਟ੍ਰਿਬਿਊਨਲ ਦੇ ਤਹਿਤ ਇਹ ਚੀਜ਼ਾਂ ਜ਼ਰੂਰੀ ਆ, ਤੇ ਪੋਲਿਊਸ਼ਨ ਕੰਟਰੋਲ ਬੋਰਡ ਨੂੰ ਵੀ ਚਾਹੀਦਾ ਵਾ ਵੀ ਜਿਹੜੀ ਫੈਕਟਰੀਆਂ ਲੱਗਦੀਆਂ ਵਾ ਉਹਦੇ ਪੋਲਿਊਸ਼ਨ ਕਿੰਨਾ ਹੁੰਦਾ ਵਾ ਜਾਂ ਉਹਦੇ ਅੰਦਰ ਦਰਖਤ ਕਿੰਨੇ ਆ। ਪਰ ਇਹ ਚੀਜ਼ਾਂ ਨੂੰ ਲਾਗੂ ਕਰਨਾ, ਇੰਪਲੀਮੈਂਟ ਕਰਨਾ ਮੁਨਾਸਬ ਨਹੀਂ ਸਮਝਦੇ। ਸੋ ਅੱਜ ਗਲਾ ਵੀ ਥੋੜ੍ਹਾ ਜਿਹਾ ਖਰਾਬ ਸੀਗਾ, ਪਰ ਫਿਰ ਵੀ ਮੈਂ ਕਿਹਾ ਵੀ ਜ਼ਰੂਰ ਇਹ ਚੀਜ਼ ਸਾਹਮਣੇ ਲੈ ਕੇ ਆਉਣੀ ਚਾਹੀਦੀ ਆ। ਸੋ ਕੱਲ੍ਹ ਵੀ ਅਸੀਂ ਇੱਕ ਵੀਡੀਓ ਬਣਾਈ ਸੀ, ਇਹਦੇ ਨਾਲ ਅਸੀਂ ਉਹ ਵੀ ਵੀਡੀਓ ਚਲਾਵਾਂਗੇ। ਭਗਵਾਨ ਸਿੰਘ ਭੰਗੂ ਤੇ ਜਗਰੂਪ ਸਿੰਘ ਸੋਹੀ ਦੀ ਵਿਸ਼ੇਸ਼ ਰਿਪੋਰਟ Daily Jagraon News ਤੋਂ। ਸੋ ਸਾਹਮਣੇ ਤੁਸੀਂ ਦੇਖ ਸਕਦੇ ਹੋ, ਬਿਲਕੁਲ ਸਾਹਮਣੇ ਫਾਟਕ ਆ, ਰੇਲਵੇ ਕ੍ਰੋਸਿੰਗ ਸਾਹਮਣੇ ਆ, ਇਹ ਪਿੰਡ ਸੋਹੀਆਂ ਨੂੰ ਜਾਣ ਵਾਲਾ ਰਸਤਾ ਵਾ। ਸੋ ਇਹ ਲੱਗ ਰਹੀਆਂ ਫੈਕਟਰੀਆਂ ਬਹੁਤ ਜ਼ਿਆਦਾ ਧੂੰਆਂ ਤੇ ਪੋਲਿਊਸ਼ਨ ਛੱਡ ਰਹੀਆਂ ਵਾ, ਪਰ ਇਸ ਸੰਬੰਧ ਵਿੱਚ ਕੋਈ ਵੀ ਅਧਿਕਾਰੀ ਨਹੀਂ ਬੋਲ ਰਿਹਾ। ਸੋ ਅਸੀਂ ਪਿੰਡ ਸੋਹੀਆਂ ਤੋਂ ਜਿਹੜੀ ਜੀਟੀ ਰੋਡ ਜਾਂਦੀ ਆ, ਜੀਟੀ ਰੋਡ ਨੂੰ ਮੇਨ ਰੋਡ ਜਾਂਦੀ ਆ, ਉੱਥੇ ਖੜ੍ਹੇ ਆ। ਇੱਥੇ ਲੱਗ ਰਹੀਆਂ ਫੈਕਟਰੀਆਂ ਦਾ ਇਹ ਹਾਲ ਆ ਵੀ ਇੱਥੇ ਜਿਹੜੇ ਦਰਖਤ ਖੜ੍ਹੇ ਸੀਗੇ ਉਹਨਾਂ ਨੂੰ ਵੀ ਆਪਣੀ ਫੈਕਟਰੀ ਚਲਾਉਣ ਦੇ ਮਾਰੇ ਦਰਖਤਾਂ ਨੂੰ ਵੀ ਇੱਕ ਇਹਨਾਂ ਨੇ ਕੱਟਣਾ ਮੁਨਾਸਬ ਸਮਝਿਆ ਵਾ। ਸੋ ਤੁਸੀਂ ਦੇਖ ਸਕਦੇ ਹੋ ਤਿੰਨ ਦਰਖਤ ਬਹੁਤ ਵੱਡੇ ਜਿਹੜੇ ਕਿ ਦਸ ਦਸ ਪੰਦਰਾਂ ਪੰਦਰਾਂ ਸਾਲ ਦੇ, ਵੀਹ ਵੀਹ ਸਾਲ ਦੇ ਇੱਥੇ ਖੜ੍ਹੇ ਸੀਗੇ। ਇਹ ਦਰਖਤ ਸਿਰਫ ਵੱਟੇ ਮੂਹਰੇ ਰੱਖਣ ਦੇ ਪਿਛਲੇ ਪਾਸੇ ਪਹਿਲਾਂ ਤੁਸੀਂ ਦੇਖ ਸਕਦੇ ਹੋ ਫੈਕਟਰੀ ਮਾਲਕਾਂ ਨੇ ਪਿਛਲੇ ਪਾਸੇ ਬਿਲਕੁਲ ਨੋਰਮਲ ਕਰਤਾ, ਥੱਲਿਓਂ ਮਿੱਟੀ ਕੱਢ ਕੇ ਤੇ ਪੱਧਰੀ ਕਰਤੀ। ਉਸ ਤੋਂ ਬਾਅਦ ਜਿੱਥੇ ਵੱਟੇ ਪਾਉਣੇ ਸੀ, ਵੱਟੇ ਵੀ ਦਰਖਤਾਂ ਦੇ ਉੱਪਰ ਹੀ ਸੁੱਟੇ ਗਏ। ਸੋ ਲਾਪਰਵਾਹੀ ਕਹਿ ਸਕਦੇ ਹਾਂ ਇਹ ਇਹ ਫੈਕਟਰੀ ਮਾਲਕਾਂ ਦੀ ਲਾਪਰਵਾਹੀ ਕਹਿ ਸਕਦੇ ਹਾਂ, ਜਾਂ ਇਹ ਫੈਕਟਰੀ ਜਿਹੜੇ ਇੱਥੇ ਵੱਟੇ ਸਿੱਟਣ ਆਏ ਸੀ ਉਹਨਾਂ ਦੀ ਲਾਪਰਵਾਹੀ ਕਹਿ ਸਕਦੇ ਹਾਂ। ਤਿੰਨ ਵੱਡੇ ਦਰਖਤ ਜਿਹੜੇ ਕਿ ਇਸ ਸੋਹੀਆਂ ਤੋਂ ਜਿਹੜੀ ਜੀਟੀ ਰੋਡ ਜਾਂਦੀ ਆ, ਪਿੰਡ ਜੀਟੀ ਰੋਡ ਨੂੰ ਸੋਹੀਆਂ ਰਸਤਾ ਜਾਂਦਾ ਵਾ, ਪਿੰਡ ਸੋਹੀਆਂ ਤੋਂ ਜੀਟੀ ਰੋਡ ਨੂੰ ਮੇਨ ਰਸਤਾ ਜਾਂਦਾ ਵਾ, ਉੱਥੇ ਦੇਖ ਸਕਦੇ ਹੋ ਤੁਸੀਂ ਤਿੰਨ ਦਰਖਤ।
ਇਹ ਦਰਖਤ ਕਿਸੇ ਮਤਲਬ ਇਹ ਨਹੀਂ ਕਹਿ ਸਕਦੇ ਵੀ ਆਪਦੇ ਆਪ ਡਿੱਗੇ ਆ ਜਾਂ ਹਵਾ ਨਾਲ ਡਿੱਗੇ ਆ, ਇਹ ਦਰਖਤ ਕਿਸੇ ਵਾਹਨ ਦੇ ਨਾਲ ਸਿੱਟੇ ਗਏ ਆ। ਸੋ ਤੁਸੀਂ ਦੇਖ ਸਕਦੇ ਹੋ ਫੇਟ ਮਾਰ ਕੇ ਇਹ ਸਿਰਫ ਫੈਕਟਰੀ ਮਾਲਕਾਂ ਨੇ ਆਪਣੀ ਫੈਕਟਰੀ ਚਲਾਉਣ ਦੇ ਮਾਰੇ ਵੀ ਮੂਹਰੇ ਦਰਖਤ ਆਉਂਦੇ ਆ ਸਾਡੇ ਇੱਥੇ, ਆਹ ਕਮਰੇ ਪਾਏ ਹੋਏ ਆ, ਕਮਰਿਆਂ ਦੇ ਮੂਹਰੇ ਦਰਖਤ ਆਉਂਦੇ ਆ, ਸੋ ਇਹ ਦਰਖਤ ਦੀ ਬਲੀ ਦਿੱਤੀ ਗਈ ਆ। ਸੋ ਹੋਰ ਦਰਖਤ ਦਾ ਕੀ ਲਾਉਣੇ, ਜਿਹੜੇ ਲੱਗੇ ਹੋਏ ਦਰਖਤ ਆ ਉਹਨਾਂ ਨੂੰ ਵੀ ਫੈਕਟਰੀ ਮਾਲਕਾਂ ਵੱਲੋਂ ਪੱਟਿਆ ਜਾ ਰਿਹਾ ਵਾ। ਸੋ ਮੇਨ ਤਸਵੀਰਾਂ ਜੀਟੀ ਰੋਡ ਸੋਹੀਆਂ ਦੀਆਂ, ਭਗਵਾਨ ਸਿੰਘ ਭੰਗੂ ਦਾ ਜਗਰੂਪ ਸਿੰਘ ਸੋਈ ਦੀ ਵਿਸ਼ੇਸ਼ ਰਿਪੋਰਟ, daily jagraon news.